ਬਾਬੇ ਸਮਾਧ ਦੇ ਲਾਗੇ ਬੱਸ ਡਿੱਗੀ ਆਈ, ਬਚਾਅ ਹੋ ਗਿਆ। ਪਾਣੀ ਬਹੁਤ ਡੂੰਘਾ ਪਰ ਸਿਰੇ ਜੇ ਤੇ ਉਹ ਬਚਾਅ ਹੋ ਗਿਆ ਫੇਰ ਵੀ। ਸਵਾਰੀਆਂ ਦਾ ਬਚਾਅ ਹੋ ਗਿਆ ਤੇ ਇਹਨੂੰ ਝਰੀਟ ਤੱਕ ਨਹੀਂ ਆਈ। ਡਰਾਈਵਰ ਕਨੈਕਟਰ ਨੇ ਕੱਢ ਲਿਆ, ਸਵਾਰੀਆਂ ਬਾਹਰ ਕੱਢ ਲਈਆਂ ਸਾਰੀਆਂ। ਬਾਬੇ ਸਮਾਧ ਦੇ ਲਾਗੇ ਬੱਸ ਡਿੱਗੀ ਆਈ, ਬਚਾਅ ਹੋ ਗਿਆ। ਪਾਣੀ ਬਹੁਤ ਡੂੰਘਾ ਪਰ ਸਿਰੇ ਜੇ ਤੇ ਉਹ ਬਚਾਅ ਹੋ ਗਿਆ ਫੇਰ ਵੀ। ਸਵਾਰੀਆਂ ਦਾ ਬਚਾਅ ਹੋ ਗਿਆ ਤੇ ਇਹਨੂੰ ਝਰੀਟ ਤੱਕ ਨਹੀਂ ਆਈ। ਡਰਾਈਵਰ ਕਨੈਕਟਰ ਨੇ ਕੱਢ ਲਿਆ, ਸਵਾਰੀਆਂ ਬਾਹਰ ਕੱਢ ਲਈਆਂ ਸਾਰੀਆਂ। ਬਾਬੇ ਸਮਾਧ ਦੇ ਲਾਗੇ ਬੱਸ ਡਿੱਗੀ ਆਈ, ਬਚਾਅ ਹੋ ਗਿਆ। ਪਾਣੀ ਬਹੁਤ ਡੂੰਘਾ ਪਰ ਸਿਰੇ ਜੇ ਤੇ ਉਹ ਬਚਾਅ ਹੋ ਗਿਆ ਫੇਰ ਵੀ। ਸਵਾਰੀਆਂ ਦਾ ਬਚਾਅ ਹੋ ਗਿਆ ਤੇ ਇਹਨੂੰ ਝਰੀਟ ਤੱਕ ਨਹੀਂ ਆਈ। ਡਰਾਈਵਰ ਕਨੈਕਟਰ ਨੇ ਕੱਢ ਲਿਆ, ਸਵਾਰੀਆਂ ਬਾਹਰ ਕੱਢ ਲਈਆਂ ਸਾਰੀਆਂ। ਬਾਬੇ ਸਮਾਧ ਦੇ ਲਾਗੇ ਬੱਸ ਡਿੱਗੀ ਆਈ, ਬਚਾਅ ਹੋ ਗਿਆ। ਪਾਣੀ ਬਹੁਤ ਡੂੰਘਾ ਪਰ ਸਿਰੇ ਜੇ ਤੇ ਉਹ ਬਚਾਅ ਹੋ ਗਿਆ ਫੇਰ ਵੀ। ਸਵਾਰੀਆਂ ਦਾ ਬਚਾਅ ਹੋ ਗਿਆ ਤੇ ਇਹਨੂੰ ਝਰੀਟ ਤੱਕ ਨਹੀਂ ਆਈ। ਡਰਾਈਵਰ ਕਨੈਕਟਰ ਨੇ ਕੱਢ ਲਿਆ, ਸਵਾਰੀਆਂ ਬਾਹਰ ਕੱਢ ਲਈਆਂ ਸਾਰੀਆਂ। ਬਾਬੇ ਸਮਾਧ ਦੇ ਲਾਗੇ ਬੱਸ ਡਿੱਗੀ ਆਈ, ਬਚਾਅ ਹੋ ਗਿਆ। ਪਾਣੀ ਬਹੁਤ ਡੂੰਘਾ ਪਰ ਸਿਰੇ ਜੇ ਤੇ ਉਹ ਬਚਾਅ ਹੋ ਗਿਆ ਫੇਰ ਵੀ। ਸਵਾਰੀਆਂ ਦਾ ਬਚਾਅ ਹੋ ਗਿਆ ਤੇ ਇਹਨੂੰ ਝਰੀਟ ਤੱਕ ਨਹੀਂ ਆਈ। ਡਰਾਈਵਰ ਕਨੈਕਟਰ ਨੇ ਕੱਢ ਲਿਆ, ਸਵਾਰੀਆਂ ਬਾਹਰ ਕੱਢ ਲਈਆਂ ਸਾਰੀਆਂ। ਬਾਬੇ ਸਮਾਧ ਦੇ ਲਾਗੇ ਬੱਸ ਡਿੱਗੀ ਆਈ, ਬਚਾਅ ਹੋ ਗਿਆ। ਪਾਣੀ ਬਹੁਤ ਡੂੰਘਾ ਪਰ ਸਿਰੇ ਜੇ ਤੇ ਉਹ ਬਚਾਅ ਹੋ ਗਿਆ ਫੇਰ ਵੀ। ਸਵਾਰੀਆਂ ਦਾ ਬਚਾਅ ਹੋ ਗਿਆ ਤੇ ਇਹਨੂੰ ਝਰੀਟ ਤੱਕ ਨਹੀਂ ਆਈ। ਡਰਾਈਵਰ ਕਨੈਕਟਰ ਨੇ ਕੱਢ ਲਿਆ, ਸਵਾਰੀਆਂ ਬਾਹਰ ਕੱਢ ਲਈਆਂ ਸਾਰੀਆਂ। ਬਾਬੇ ਸਮਾਧ ਦੇ ਲਾਗੇ ਬੱਸ ਡਿੱਗੀ ਆਈ, ਬਚਾਅ ਹੋ ਗਿਆ। ਪਾਣੀ ਬਹੁਤ ਡੂੰਘਾ ਪਰ ਸਿਰੇ ਜੇ ਤੇ ਉਹ ਬਚਾਅ ਹੋ ਗਿਆ ਫੇਰ ਵੀ। ਸਵਾਰੀਆਂ ਦਾ ਬਚਾਅ ਹੋ ਗਿਆ ਤੇ ਇਹਨੂੰ ਝਰੀਟ ਤੱਕ ਨਹੀਂ ਆਈ। ਡਰਾਈਵਰ ਕਨੈਕਟਰ ਨੇ ਕੱਢ ਲਿਆ, ਸਵਾਰੀਆਂ ਬਾਹਰ ਕੱਢ ਲਈਆਂ ਸਾਰੀਆਂ।
ਬਾਬੇ ਸਮਾਧ ਦੇ ਲਾਗੇ ਬੱਸ ਡਿੱਗੀ ਆ ਜੀ, ਬਚਾਅ ਹੋ ਗਿਆ। ਪਾਣੀ ਬਹੁਤ ਡੂੰਘਾ ਪਰ ਸਿਰੇ ਜੇ ਤੇ ਉਹ ਬਚਾਅ ਹੋ ਗਿਆ ਫੇਰ ਵੀ। ਸਵਾਰੀਆਂ ਦਾ ਬਚਾਅ ਹੋ ਗਿਆ ਤੇ ਇਹਨੂੰ ਝਰੀਟ ਤੱਕ ਨਹੀਂ ਆਈ। ਡਰਾਈਵਰ ਕਨੈਕਟਰ ਨੇ ਕੱਢ ਲਿਆ, ਸਵਾਰੀਆਂ ਬਾਹਰ ਕੱਢ ਲਈਆਂ ਸਾਰੀਆਂ।